Haryana ਦੇ ADGP ਵੱਲੋਂ ਖੁਦਕੁਸ਼ੀ ਕਰਨ ਦੇ ਮਾਮਲੇ ਦੇ ਰੋਸ ਵਜੋਂ ਲੁਧਿਆਣਾ ਦੇ ਆਰਤੀ ਚੌਂਕ ਵਿਖੇ ਦਲਿਤ ਸਮਾਜ ਦੇ ਭਾਈਚਾਰੇ ਅਤੇ ਯੂਥ ਕਾਂਗਰਸ ਦੇ ਆਗੂਆਂ ਵੱਲੋਂ ਦੇਸ਼ ਦੇ ਪ੍ਰਧਾਨ ਮੰਤਰੀ ਅਤੇ ਹਰਿਆਣਾ ਦੇ CM ਦਾ ਪੁਤਲਾ ਫੂਕ ਕੇ ਪ੍ਰਦਰਸ਼ਨ ਕੀਤਾ ਗਿਆ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਪ੍ਰਬੰਧਕਾਂ ਨੇ ਦੱਸਿਆ ਕਿ ਜੋ ਸਾਡੇ ਸੀਨੀਅਰ ਪੁਲਿਸ ਅਫਸਰ ਨੇ, ਉਹਨਾਂ ਨੇ ਖੁਦਕੁਸ਼ੀ ਕੀਤੀ, ਇਸ ਦੇ ਪਿੱਛੇ ਕਈ ਵੱਡੇ ਵੱਡੇ ਲੀਡਰਾਂ ਦਾ ਹੱਥ ਹੈ, ਜਦੋਂ ਕਿ ਮਰਨ ਵਾਲੇ ਪੁਲਿਸ ਅਫਸਰ ਦੇ ਵੱਲੋਂ 15 ਦੇ ਕਰੀਬ ਅਫਸਰਾਂ ਦੇ ਨਾਮ ਵੀ ਸ਼ਾਮਲ ਹਨ, ਜਿਨ੍ਹਾਂ ਵਿੱਚੋਂ ਕਈ ਅਫਸਰ ਰਿਟਾਇਰ ਹਨ ਅਤੇ ਕਈ ਔਨ ਡਿਊਟੀ ਹਨ। ਉਹਨਾਂ ਕਿਹਾ ਕਿ ਦਲਿਤ ਸਮਾਜ ਪੁਰਜ਼ੋਰ ਮੰਗ ਕਰਦਾ ਹੈ ਕਿ ਜਿਨ੍ਹਾਂ ਵੀ ਅਫਸਰਾਂ ਦੇ ਇਸ ਹੱਤਿਆ ਕਾਂਡ ਦੇ ਵਿੱਚ ਹੱਥ ਹੈ, ਉਹਨਾਂ ਦੇ ਉੱਪਰ ਜਲਦ ਤੋਂ ਜਲਦ ਹਰਿਆਣਾ ਸਰਕਾਰ ਕਾਰਵਾਈ ਕਰੇ।
ਉਹ ਅੱਜ ਕਿੰਨੇ ਦਿਨ ਹੋ ਗਏ ਡੈਥ ਹੋਈ ਨੂੰ, ਬਾਈ ਪੂਰਨ ਕੁਮਾਰ ਸਿੰਘ ਜੀ ਦੀ। ਉਹ ਇੱਕ IPS ਅਫਸਰ ਸੀ ਦੇਸ਼ ਦੇ ਗ੍ਰਹਿ ਮੰਤਰਾਲੇ ਦੇ। ਨਾ ਦੇਸ਼ ਦੇ ਗ੍ਰਹਿ ਮੰਤਰੀ ਵੱਲੋਂ ਹਾਲੇ ਤੱਕ ਕਿਸੇ ਤਰ੍ਹਾਂ ਦਾ ਕੋਈ ਸੰਗਿਆਨ ਲਿੱਤਾ ਗਿਆ, ਨਾ ਦੇਸ਼ ਦੇ ਪ੍ਰਧਾਨ ਮੰਤਰੀ ਵੱਲੋਂ। ਉਲਟਾ ਕੀ ਆ, ਉਹਨਾਂ ਦੇ ਪਰਿਵਾਰ ਨੂੰ ਜਿਹੜਾ ਕੰਪਰੋਮਾਈਜ਼ ਲਈ ਆ ਫੋਰਸ ਕੀਤਾ ਜਾ ਰਿਹਾ। ਤੁਸੀਂ ਸੋਚੋ ਵੀ ਅੱਜ ਉਸ ਪਰਿਵਾਰ ਤੇ ਕੀ ਬੀਤਦੀ ਹੋਊਗੀ ਵੀ ਜਿਹਦਾ ਜੀ ਹਸਪੀਟਲ ਦੇ ਵਿੱਚ ਮੋਰਚਰੀ ਦੇ ਵਿੱਚ ਪਿਆ, ਵੀ ਉਹਨਾਂ ਦੇ ਗਲੇ ਦੇ ਥੱਲੇ ਉਹਨਾਂ ਦੀ ਬੇਟੀ ਉਹਦਾ ਅੰਨ ਦਾ ਦਾਣਾ ਜਿਹੜਾ ਕਿਵੇਂ ਉਤਰਦਾ ਹੋਊਗਾ। ਸੋ ਅਸੀਂ ਅੱਜ ਸਾਰੇ ਆਪਣੇ ਭਰਾਵਾਂ ਸਾਥੀਆਂ ਦੇ ਨਾਲ ਇਕੱਠੇ ਹੋ ਕੇ ਅੱਜ ਦੇਸ਼ ਦੀ ਉਸ ਸਰਕਾਰ ਦਾ ਜਿਹੜੀ ਦੇਸ਼ ਦੇ ਵਿੱਚ ਰਾਜ ਕਰਦੀ ਆ, ਉਹਦੇ ਪ੍ਰਧਾਨ ਮੰਤਰੀ ਦਾ ਨਰਿੰਦਰ ਮੋਦੀ ਜੀ ਦਾ ਤੇ ਜਿਹੜੇ CM ਨੇ ਹਰਿਆਣਾ ਦੇ ਨਾਇਬ ਸਿੰਘ ਸੈਣੀ ਜੀ ਦਾ, ਉਹਨਾਂ ਦਾ ਪੁਤਲਾ ਫੂਕ ਕੇ ਅੱਜ ਅਸੀਂ ਆਪਣਾ ਰੋਸ ਦਰਜ ਕਰਾਇਆ, ਤਾਂ ਜੋ ਜਿਹੜਾ ਸਾਡੇ ਬਾਈ ਪੂਰਨ ਜੀ IPS ਅਫਸਰ ਨੇ, ਉਹਨਾਂ ਦੇ ਪਰਿਵਾਰ ਨੂੰ ਇਨਸਾਫ ਮਿਲ ਸਕੇ।
ਸਰ, 15 ਅਫਸਰਾਂ ਦੀ ਕੋਈ ਲਿਸਟ ਵੀ ਜਿਹੜੀ ਜਾਰੀ ਹੋਈ ਹੈ, ਕੋਈ ਉਹਨਾਂ ਤੇ ਕਾਰਵਾਈ ਹੋਈ ਹੈ ਕੋਈ?
ਸਰ, ਕਾਰਵਾਈ ਕੋਈ ਨਹੀਂ ਹੋਈ। ਕੱਲ ਇਹਨਾਂ ਦੇ ਕੇਂਦਰੀ ਮੰਤਰੀ ਜੀ ਗਏ ਸੀਗੇ, ਉਹਨਾਂ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ। ਪ੍ਰੈਸ ਕਾਨਫਰੰਸ ਤੋਂ ਬਾਅਦ ਉਹਨਾਂ ਦਾ ਇੱਕ ਸਹਿਯੋਗੀ ਸੰਦੀਪ ਵਾਲਮੀਕੀ ਜੀ, ਉਹ ਪ੍ਰੈਸ ਨੂੰ ਸੰਬੋਧਨ ਕਰਦੇ ਨੇ, ਉਹ ਦੱਸਦੇ ਨੇ ਵੀ ਜਿਹੜਾ ਨਾਇਬ ਸਿੰਘ ਸੈਣੀ ਹੈ, ਉਹ ਚੀਫ ਸੈਕਟਰੀ ਨੂੰ ਹੁਕਮ ਕਰਦਾ ਹੈ ਕਿ ਵੀ DGP ਦੇ ਤੇ SSP Rohtak ਤੇ ਕਾਰਵਾਈ ਕਰੋ, ਪਰ ਜਿਹੜਾ CS ਹੈ ਉਹ ਸਾਫ਼ ਮਨਾ ਕਰ ਦਿੰਦਾ, ਚੀਫ ਸੈਕਟਰੀ ਸਾਫ਼ ਮਨਾ ਕਰ ਦਿੰਦਾ ਹੈ ਤੇ ਸੈਣੀ ਕਹਿੰਦਾ ਕਿ ਵੀ ਮੈਨੂੰ ਤਾਂ ਪੀਐਨ ਵੀ ਸਸਪੈਂਡ ਕਰਨ ਦਾ ਅਧਿਕਾਰ ਨਹੀਂ ਹੈ। ਜੇ ਤੈਨੂੰ ਪੀਐਨ ਵੀ ਸਸਪੈਂਡ ਕਰਨ ਦਾ ਅਧਿਕਾਰ ਨਹੀਂ ਹੈ, ਤੇ ਮੈਂ ਉਹਨਾਂ ਨੂੰ ਕਹਾਂਗਾ ਤੁਸੀਂ ਅਸਤੀਫਾ ਦਿਓ ਮੁੱਖ ਮੰਤਰੀਸ਼ਿਪ ਤੋਂ ਤੇ ਆ ਕੇ ਸਾਡੇ ਹੱਕ 'ਚ ਖੜੋ, ਅਸੀਂ ਤਾਂ ਮੰਨਾਂਗੇ ਵੀ ਤੁਸੀਂ ਸਾਡੇ ਸ਼ੁਭ ਚਿੰਤਕ ਹੋ।
ਜਿਹੜਾ ਅੱਜ ਪੁਤਲਾ ਫੂਕਿਆ, ਦਲਿਤ ਸਮਾਜ ਦੇ ਵੱਲੋਂ ਫੂਕਿਆ ਗਿਆ ਕਿ ਤੁਹਾਡੀ ਕੋਈ?
ਸਾਡੇ ਦਲਿਤ ਸਮਾਜ ਵੱਲੋਂ ਤੇ ਪੰਜਾਬ ਯੂਥ ਕਾਂਗਰਸ ਵੱਲੋਂ ਅੱਜ ਇਹ ਪੁਤਲਾ ਫੂਕਿਆ ਗਿਆ।